ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਵੀ ਇੱਥੇ ਹੜ੍ਹ ਆਇਆ ਸਾਰਾ ਫਾਜ਼ਿਲਕਾ ਏਰੀਏ ਦੇ ਵਿੱਚ, ਸਾਥੋਂ ਵੀ ਅਨੇਕਾਂ ਬਹੁਤ ਸੰਗਤਾਂ ਜਿਹੜੀਆਂ ਇੱਥੇ ਲੰਗਰ ਲੈ ਕੇ ਆਈਆਂ, ਤੇ ਅਸੀਂ ਸੰਤ ਜਮਨਾ ਦਾਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਲੰਗਰ ਦੀ ਵਿਵਸਥਾ ਇੱਥੇ ਬਣਾਈ ਹੈ, ਲੰਗਰ ਦੀ ਸੇਵਾ ਲਾਈ ਹੈ, ਤੇ ਬੜੀ ਸ਼ਲਾਘਾਯੋਗ ਆ ਸੰਤ ਬਾਬਾ ਜੀ ਜਮਨਾ ਦਾਸ ਦੁੰਨੇ ਵਾਲੇ ਤੋਂ ਤੇ ਨਾਲ ਉਹਨਾਂ ਦੇ ਸੰਤ ਮਨਸਾ ਦਾਸ ਜੀ। ਅਸੀਂ ਉਹ ਪ੍ਰਮਾਤਮਾ ਨੂੰ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਏਰੀਏ ਦਾ ਭਲਾ ਹੋਵੇ, ਐਦਾਂ ਹੀ ਸਾਰੇ ਪੰਜਾਬੀ ਲੋਕ ਇੱਕ ਦੂਜੇ ਦੀ ਮਦਦ ਕਰਦੇ ਰਹੋ ਤਾਂ ਕਿ ਇਨਸਾਨੀਅਤ ਦਾ ਇਹ ਚੰਗਾ ਸੱਦਾ। ਸਾਰੇ ਬੋਲ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਾਸਨ ਦੇ ਵਿੱਚ ਚੱਲਦਾ ਹੈ, ਲਾਸਟ ਤੇ ਉਸ ਸਾਹਿਬ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਅਸੀਂ ਜਿੰਨੀ ਵੀ ਸੰਗਤ, ਜਿੰਨੇ ਵੀ ਸਾਰੇ ਸੁਣ ਰਹੇ ਆ, ਫਿਰ ਤੋਂ ਸੰਤਾਂ ਦਾ ਧੰਨਵਾਦ ਕਰਦੇ ਹਾਂ। ਸੰਤ ਬਾਬਾ ਜਮਨਾ ਦਾਸ ਜੀ ਦੁੰਨੇ ਵਾਲਾ, ਇਹਨਾਂ ਦੀ ਬੜੀ ਅਪਾਰ ਕਿਰਪਾ ਹੋਈ ਇਸ ਏਰੀਏ ਦੇ ਉੱਤੇ। ਮੇਰੇ ਨਾਲ ਬੈਠੇ ਸੰਤ ਬਾਬਾ ਮਨਸਾ ਦਾਸ ਜੀ, ਇਹ ਲੰਗਰ ਇੱਥੇ ਇੱਦਾਂ ਹੀ ਚੱਲਦਾ ਰਹੂਗਾ। ਜਿਹੜੇ ਵੀ ਇਸ ਏਰੀਏ ਇਲਾਕੇ ਦੇ ਵਿੱਚ ਜ਼ਰੂਰਤ ਹੈ, ਸਾਨੂੰ ਫੋਨ ਕਾਲ ਕਰਕੇ ਦੱਸਦੇ ਰਹੋ, ਉੱਥੇ ਅਸੀਂ ਬਣਿਆ ਬਣਾਇਆ ਜਿਹੜਾ ਲੰਗਰ ਆ ਪਹੁੰਚਾਉਂਦੇ ਰਵਾਂਗੇ। ਜਿੰਨੇ ਵੀ ਸਾਡੇ ਨਾਲ ਆਏ ਸੇਵਾਦਾਰ, ਇਹਨਾਂ ਦਾ ਵੀ ਸਭ ਦਾ ਧੰਨਵਾਦ ਹੈ। ਮੇਰੇ ਵੀਰ ਜੀ ਹਲਵਾਈ, ਇਹ ਸਾਡੇ ਆਪ ਦੇ ਪਰਸਨਲ ਵੀਰ ਨੇ, ਇਹਨਾਂ ਨੇ ਕਈ ਦਿਨਾਂ ਤੋਂ ਲੈ ਕਰਕੇ ਜਿਹੜੀ ਇਹ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਸੰਤਾਂ ਦਾ, ਡੇਰੇ ਦਾ ਔਰ ਸਾਰੇ ਸੇਵਾਦਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਨਾਰਾ ਉੱਚੀ ਆਵਾਜ਼ ਨਾਲ ਬੁਲੰਦ ਕਰਾਂਗੇ। ਸਾਰੇ ਖੁੱਲ੍ਹ ਕੇ ਬੋਲਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੜ੍ਹਾਂ ਦੇ ਪ੍ਰਭਾਵਿਤ ਇੱਥੇ ਜਿੰਨੀ ਵੀ ਸੰਗਤ ਪਹੁੰਚੀ ਹੈ, ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਜਾਣਕਾਰੀ ਵਾਸਤੇ ਦੱਸ ਦਈਏ ਕਿ ਸੰਤ ਬਾਬਾ ਜਮਨਾ ਦਾਸ ਜੀ ਦੁੰਨੇ ਵਾਲਾ, ਉਹਨਾਂ ਨੇ ਬੜੀ ਅਪਾਰ ਕਿਰਪਾ ਕੀਤੀ ਇਸ ਏਰੀਏ ਇਲਾਕੇ ਤੇ। ਜਿੰਨੀ ਵੀ ਸਾਡੇ ਪੰਜਾਬ ਔਰ ਪੰਜਾਬੀਅਤ, ਇਨਸਾਨੀਅਤ ਵਾਸਤੇ ਜਿਹੜਾ ਲੰਗਰ ਲਾਇਆ ਗਿਆ ਹੈ, ਮੇਰੇ ਨਾਲ ਬੈਠੇ ਸੰਤ ਬਾਬਾ ਮਨਸਾ ਦਾਸ ਜੀ, ਅਸੀਂ ਕਿਰਪਾ ਕਰ ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਕਿ ਜਿੰਨਾ ਵੀ ਇਸ ਏਰੀਏ ਦੇ ਵਿੱਚ ਸੰਕਟ ਆਇਆ, ਪਰਮਾਤਮਾ ਕਿਰਪਾ ਕਰੇ ਕਿ ਜਿਹੜਾ ਸੰਕਟ ਆ ਸਾਰਾ ਟਲ ਜਾਵੇ। ਪਰ ਇੱਕ ਚੀਜ਼ ਵੇਖਣ ਨੂੰ ਮਿਲੀ ਦੁਨੀਆ ਦੇ ਉੱਤੇ, ਪੰਜਾਬੀਆਂ ਨੇ ਜਦੋਂ ਵੀ ਕੁਛ ਕੀਤਾ ਤਾਂ ਇਹ ਸਮਝੋ ਇਤਿਹਾਸ ਬਣਾਇਆ ਹੈ। ਜਿਵੇਂ ਕਿ ਲੋਕ ਕਹਿੰਦੇ ਸੀ ਕਦੇ ਜਿਹੜੇ ਦਰਿਆ ਨੇ ਉਹਨਾਂ ਨੂੰ ਬੰਨ੍ਹ ਜਾਂ ਠੱਲਾਂ ਨਹੀਂ ਪਾਈਆਂ ਜਾ ਸਕਦੀਆਂ, ਸਾਡੇ ਜਿਹੜੇ ਪੰਜਾਬੀ ਨੇ ਉਹਨਾਂ ਨੇ ਉਹ ਵੀ ਕਰਕੇ ਦਿਖਾਇਆ। ਇਸ ਕਰਕੇ ਸਾਡੇ ਪੰਜਾਬ ਦੇ ਇਹ ਜਿਹੜੀ ਪੰਜਾਬ ਧਰਤੀ ਹੈ, ਪੰਜ ਆਬ ਪੰਜ ਪਾਣੀਆਂ ਤੋਂ ਬਣੀ ਹੋਈ, ਇਸ ਕਰਕੇ ਇਹਦਾ ਕਦੇ ਵੀ ਜਿਹੜਾ ਬਾਲ ਆ ਉਹ ਵਿੰਗਾ ਨਹੀਂ ਹੋ ਸਕਦਾ, ਕਿਉਂਕਿ ਇਹ ਰਿਸ਼ੀਆਂ ਮੁਨੀਆਂ ਅਵਤਾਰਾਂ ਦੀ ਧਰਤੀ, ਇਹੋ ਜਿਹੇ ਸੰਤਾਂ ਦੀ ਜਿਹੜੀ ਮਹਾਨ ਕਿਰਪਾ ਇਸ ਧਰਤੀ ਦੇ ਉੱਤੇ। ਇਸ ਕਰਕੇ ਅਸੀਂ ਸਾਰੇ ਹੀ ਕਾਮਨਾ ਕਰਦੇ ਹਾਂ।
ਜਿਵੇਂ ਕੁਛ ਦਿਨਾਂ ਤੋਂ ਲੈ ਕਰਕੇ ਜਿਹੜਾ ਇੱਥੇ ਲੰਗਰ, ਪਾਣੀ, ਚਾਹ ਦੀ ਜਿਹੜੀ ਵਿਵਸਥਾ ਚੱਲ ਰਹੀ ਹੈ, ਪਰ ਸੰਗਤ ਨੂੰ ਨਾਲ ਨਾਲ ਇਹ ਵੀ ਅਪੀਲ ਹੈ ਕਿ ਇੱਥੇ ਹੁਣ ਜਿਹੜਾ ਰਾਸ਼ਨ ਹੈ, ਬਹੁਤ ਜ਼ਿਆਦਾ ਦੁਨੀਆ ਵਾਸਤੇ ਆ ਰਿਹਾ ਹੈ। ਸਾਡੇ ਪੰਜਾਬੀਆਂ ਦੇ ਵਿੱਚ ਦਇਆ ਦਾ ਵਾਸ ਹੈ, ਜਿੱਦਾਂ ਕਿ ਗੁਰੂ ਸਾਹਿਬ ਨੇ ਪੰਜ ਪਿਆਰੇ ਜਿਹੜੇ ਸਾਜੇ ਸੀ, ਇੱਕ ਸਾਨੂੰ ਮੈਸੇਜ ਦਿੱਤਾ ਸੀ ਦੁਨੀਆ ਨੂੰ, ਜਿਵੇਂ ਭਾਈ ਦਇਆ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਧਰਮ ਸਿੰਘ, ਇਹ ਇੱਕ ਗੁਣ ਦੱਸੇ ਸੀ ਪੰਜਾਬ ਦੇ, ਪੰਜਾਬੀਆਂ ਦੇ, ਸਿੱਖਾਂ ਦੇ।